ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਢਾਈ ਵਾਲਾ ਘੇਰਾ ਮੋੜਨਾ, ਹੇਠਾਂ ਤੋਂ ਫੱਟਾ ਮੋੜਨਾ, ਯਾਨੀ ਕਿ ਤਰਪਾਈ ਵਾਲਾ। ਆਹ ਆਪਣੀ ਕਢਾਈ ਹੈ ਜੀ। ਆਪਾਂ ਇਸ ਤਰ੍ਹਾਂ ਇਹਨੂੰ ਨਹੀਂ ਮੋੜਨਾ। ਜੇ ਐਵੇਂ ਮੋੜਾਂਗੇ ਫਿਰ ਆਪਾਂ ਨੂੰ ਇੱਧਰ ਪਤਾ ਨਹੀਂ ਲੱਗਦਾ ਜੀ ਵੱਧ ਰਹਿ ਗਿਆ ਕੱਪੜਾ ਕਿ ਘੱਟ ਰਹਿ ਗਿਆ। ਆਪਾਂ ਕੀ ਕਰਨਾ, ਪਹਿਲਾਂ ਇਹਦੇ ਤੇ ਸਿੱਧੀ ਸਾਈਡ ਤੇ ਕੱਚੀ ਸਿਲਾਈ ਲਾਉਣੀ ਹੈ ਇਸ ਤਰ੍ਹਾਂ। ਜਿੰਨਾ ਜਿੰਨਾ ਤੁਸੀਂ ਮੋੜਨਾ ਮੋੜ ਸਕਦੇ ਹੋ। ਮੋਟੀ ਸਿਲਾਈ ਕਰ ਲੈਣੀ ਹੈ। ਇਸ ਤਰ੍ਹਾਂ ਕੱਚੀ ਸਿਲਾਈ ਲਾ ਲਓ ਇੱਕ ਵਾਰੀ। ਆਪਾਂ ਕੱਚੀ ਸਿਲਾਈ ਲਾ ਲਈ। ਹੁਣ ਕੀ ਕਰਨਾ, ਇਸ ਤਰ੍ਹਾਂ ਇਹਨੂੰ ਐਵੇਂ ਮੋੜਨਾ। ਹੁਣ ਇੱਧਰਲੀ ਸਾਈਡ ਤੋਂ ਸਿਲਾਈ ਨਹੀਂ ਲਾਉਣ ਲੱਗਣਾ, ਐਵੇਂ ਨਹੀਂ ਸਿਲਾਈ ਲਾਉਣੀ। ਜੇ ਆਪਾਂ ਕੀ ਕਰਦੇ ਹਾਂ, ਇਸ ਤਰ੍ਹਾਂ ਐਵੇਂ ਰੱਖ ਕੇ ਐਵੇਂ ਸਿਲਾਈ ਲਾਣੀ, ਇਸ ਤਰ੍ਹਾਂ ਨਹੀਂ ਲਾਉਣੀ ਸਿਲਾਈ। ਸਿਲਾਈ ਤੁਸੀਂ ਇੱਧਰੋਂ ਸਿੱਧੇ ਪਾਸੇ ਨੂੰ ਲਾਉਣ ਲੱਗਣਾ। ਇਸ ਤਰ੍ਹਾਂ ਇਹਨੂੰ ਮੋੜ ਲਓ। ਜਿੰਨਾ ਤੁਸੀਂ ਕਢਾਈ ਦੇ ਹੇਠਾਂ ਕੱਪੜਾ ਛੱਡਣਾ ਛੱਡ ਸਕਦੇ ਹੋ, ਰੱਖ ਸਕਦੇ ਹੋ ਇਸ ਤਰ੍ਹਾਂ, ਕਿਉਂਕਿ ਆਪਣੀ ਕਢਾਈ ਇਕੱਠੀ ਹੋ ਜਾਂਦੀ ਹੈ, ਹੇਠਾਂ ਵਾਲਾ ਕੱਪੜਾ ਆਪਣਾ ਵੱਧ ਜਾਂਦਾ ਹੁੰਦਾ, ਫਿਰ ਵਲ ਪੈ ਜਾਂਦੇ ਜੇ ਆਪਾਂ ਸਿੱਧਾ ਫੱਟਾ ਲੇੜਾਂਗੇ। ਇਸ ਤਰ੍ਹਾਂ ਇੱਧਰੋਂ ਵੇਖ ਕੇ ਚੰਗੀ ਤਰ੍ਹਾਂ ਸਹੀ ਕਰਕੇ ਇਸ ਤਰ੍ਹਾਂ ਸਾਫ਼ ਕਰ ਕਰਕੇ ਚੰਗੀ ਤਰ੍ਹਾਂ ਸਿਲਾਈ ਲਾ ਲੈਣੀ। ਆਹ ਦੇਖੋ ਜੀ, ਆਪਣਾ ਘੇਰਾ ਲੈ ਵਾਲੀ ਲੇੜ ਲਾ ਲਈ ਆਪਾਂ, ਫੱਟਾ ਮੁੜ ਗਿਆ ਆਪਣਾ।
ਇੱਧਰ ਦੇਖੋ, ਕਿਤੇ ਵੀ ਵਲ ਨਹੀਂ ਪਿਆ ਗਾ। ਇਸ ਤਰ੍ਹਾਂ ਫੱਟਾ ਮੋੜਨ ਨਾਲ ਸਫਾਈ ਬਹੁਤ ਆਉਂਦੀ ਹੈ ਘੇਰੇ ਤੇ ਜੀ, ਕਢਾਈ ਨਹੀਂ ਇਕੱਠੀ ਹੋਈ ਆਪਣੀ, ਨਹੀਂ ਤਾਂ ਕਢਾਈ ਦੇ ਵਿੱਚ ਵਲ ਜੇ ਪੈ ਜਾਂਦੇ ਆ। ਹੇਠਾਂ ਵਾਲਾ ਕੱਪੜਾ ਢਿੱਲਾ ਹੁੰਦਾ, ਉੱਪਰਲਾ ਕਸਿਆ ਹੁੰਦਾ, ਤਾਂ ਕਰਕੇ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ।